ਹਾਂਜੀ, ਕੀ ਮਾਹੌਲ ਹੈ ਜੀ ਇਸ ਵੇਲੇ? ਦੁਕਾਨਾਂ ਕਿਉਂ ਬੰਦ ਕੀਤੀਆਂ?
ਹਾਂਜੀ, ਸਭ ਤੋਂ ਪਹਿਲਾਂ ਜੀ ਪੰਜਾਬ ਤੇ ਪੰਜਾਬ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਮਾਹੌਲ ਹੈ ਜਗਦੀਸ਼ ਹਾਲ ਦੇ ਵਿੱਚ, ਅੱਜ ਪੂਰਾ ਬਾਜ਼ਾਰ, ਪੂਰਾ ਵਪਾਰੀ ਵਰਗ ਜਿਹੜਾ ਉਹ ਇਕੱਠਾ ਹੋਇਆ ਮੀਟਿੰਗ ਵਾਸਤੇ। ਉਹ ਕਿਉਂ ਇਕੱਠਾ ਹੋਣਾ ਪਿਆ? ਕਿਉਂਕਿ ਬੀਤੇ ਕਈ ਦਿਨਾਂ ਤੋਂ ਜੰਡਿਆਲਾ ਗੁਰੂ ਦੇ ਵਿੱਚ ਫਿਰੌਤੀ ਦੀਆਂ ਧਮਕੀਆਂ ਦਾ ਆਉਣਾ, ਜੰਡਿਆਲਾ ਗੁਰੂ ਦੇ ਵਿੱਚ ਲਗਾਤਾਰ ਗੋਲੀਆਂ ਦਾ ਚੱਲਣਾ ਔਰ ਉਹਨਾਂ ਗੋਲੀਆਂ ਦਾ ਸ਼ਿਕਾਰ ਹੋਏ ਲੋਕਾਂ ਦੀਆਂ ਮੌਤਾਂ ਦਾ ਹੋਣਾ। ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਲੋਕ ਅੱਕੇ ਤੇ ਸਤਾਏ ਨੇ। ਕਿਸੇ ਟਾਈਮ ਅਸੀਂ ਕਹਿੰਦੇ ਸੀ ਕਿ ਚੁਰਾਸੀ ਦਾ ਕਾਲਾ ਦੌਰ ਸੀ, ਪਰ ਅੱਜ ਉਸ ਨਾਲੋਂ ਵੀ ਵਧੇਰੇ ਕਾਲਾ ਦੌਰ ਜਿਹੜਾ ਆ ਗਿਆ। ਚੁਰਾਸੀ ਦੇ ਸਮੇਂ ਵੀ ਇਸ ਜੰਡਿਆਲਾ ਗੁਰੂ ਦੇ ਵਿੱਚੋਂ ਵਪਾਰੀਆਂ ਨੂੰ ਆਪਣੇ ਕਾਰੋਬਾਰ, ਆਪਣੇ ਘਰ, ਆਪਣੀਆਂ ਦੁਕਾਨਾਂ ਛੱਡ ਕੇ ਜਾਣਾ ਪਿਆ ਸੀ। ਅੱਜ ਫੇਰ ਦੁਬਾਰਾ ਜਿਹੜਾ ਵਾ ਵਪਾਰੀ ਵਰਗ ਤੇ ਦੁਕਾਨਦਾਰ ਜੰਡਿਆਲਾ ਗੁਰੂ ਨੂੰ ਛੱਡਣ ਵਾਸਤੇ ਜਿਹੜਾ ਉਹ ਮਜਬੂਰ ਹੋ ਚੁੱਕਾ ਹੈ।
ਖਾਲਸਾ ਜੀ, ਆ ਮੀਟਿੰਗ ਚੱਲਦੀ ਪਈ ਆ, ਉਹਦੇ ਵਿੱਚ ਇੱਕ ਬੰਦੇ ਸਾਰੇ ਬੈਠੇ ਨੇ ਤੇ ਹੁਣੇ ਸੁਣਨ ਚ ਆਇਆ ਜੀ ਫਿਰੌਤੀ ਦੀ ਕਾਲ ਆ ਗਈ ਫੇਰ।
ਜੀ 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 ਬਿਲਕੁਲ, ਲਗਾਤਾਰ ਸਿਲਸਿਲਾ ਚੱਲ ਰਿਹਾ। ਮੈਂ ਦੱਸ ਦੇਣਾ ਚਾਹੁੰਦਾ ਕਿ ਬੈਠੇ ਬੈਠੇ ਹੀ ਬੈਠੇ ਬੈਠੇ ਹੀ ਔਰ
ਬੈਠੇ ਬੈਠੇ ਹੀ ਪੁਲਿਸ ਦੀ ਹਾਜ਼ਰੀ 'ਚ।
ਬੈਠੇ ਬੈਠੇ ਗੈਂਗਸਟਰ ਦਾ ਫੋਨ ਆ ਗਿਆ ਜੀ ਮੀਟਿੰਗ।
ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਕੱਲ ਵੱਡੇ ਤਸਕਰ, ਚਿੱਟੇ ਦੇ ਤਸਕਰ ਜੰਡਿਆਲਾ ਗੁਰੂ ਦੇ ਵਿੱਚ ਫੜੇ ਸੀਗੇ ਦੋ ਤੋਂ ਤਿੰਨ, ਜਿਨ੍ਹਾਂ ਨੂੰ ਮਿਲੀ ਭੁਗਤ ਦੇ ਨਾਲ ਜਿਹੜਾ ਵਾ ਉਹ ਪ੍ਰਸ਼ਾਸਨ ਜੰਡਿਆਲਾ ਗੁਰੂ ਵੱਲੋਂ ਛੱਡ ਦਿੱਤਾ ਗਿਆ ਹੈ। ਇੱਕ ਬੇਸ਼ਰਮੀ ਵਾਲੀ ਗੱਲ ਹੈ ਕਿ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਦਾ ਲੈ ਕੇ ਵੱਡੇ ਐਲਾਨ ਕਰ ਰਹੀ ਹੈ, ਇੱਕ ਪਾਸੇ ਇਸੇ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਕੱਲ ਦੋ ਤੋਂ ਤਿੰਨ ਨਸ਼ਾ ਤਸਕਰ, ਚਿੱਟੇ ਦੇ ਵਪਾਰੀ, ਉਹਨਾਂ ਨੂੰ ਪਤਾ ਨਹੀਂ ਕਿਸ ਸਿਆਸੀ ਸ਼ਹਿ, ਕਿਸ ਦਬਾਅ ਦੇ ਕਰਕੇ ਜਾਂ ਕਿਸ ਮਿਲੀ ਭੁਗਤ ਦੇ ਕਰਕੇ ਜਿਹੜਾ ਉਹ ਛੱਡਣਾ ਪਿਆ ਇਹਨਾਂ ਨੂੰ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਕਰਦੇ ਹਾਂ ਜੀ, ਜੇ ਪੁਖਤਾ ਪ੍ਰਬੰਧ ਜੰਡਿਆਲਾ ਗੁਰੂ ਦੇ ਵਿੱਚ ਜਾਨ ਮਾਲ ਦੀ ਸੁਰੱਖਿਆ ਦੇ ਨਾ ਕੀਤੇ ਗਏ, ਜੇ ਜੰਡਿਆਲਾ ਗੁਰੂ ਨੂੰ
ਭਾਈ ਖਾਲਸਾ ਜੀ ਅੰਦਰ ਦੱਸਣ ਦੇ ਵੀ ਉਹ ਬੰਦਾ ਸਟੇਜ ਤੇ ਬੋਲਣ ਡਿਆ, ਉਹਨੂੰ ਥ੍ਰੈਡ ਕਾਲ ਫੇਰ ਆ ਗਈ, ਉਹ ਫੇਰ ਆ ਗਈ ਥ੍ਰੈਡ ਕਾਲ।
ਸੋ ਆ ਨਾਲ ਤੁਹਾਡੇ ਤੁਹਾਡੀ ਨਿਊਜ਼ ਚੱਲਦਿਆਂ ਮੈਂ ਦੱਸ ਦੇਣਾ ਚਾਹੁੰਦਾ ਕਿ ਨਾਲ ਦੀ ਨਾਲ ਹੀ ਅੰਦਰ ਥ੍ਰੈਟ ਆ ਰਿਹਾ ਹੈ, ਨਾਲ ਦੀ ਨਾਲ ਹੀ ਧਮਕੀਆਂ ਜਿਹੜੀਆਂ ਨੇ,
ਸਾਰੇ ਸਿਆਸੀ ਲੋਕ ਇੱਥੇ ਆਣ ਕੇ ਬੋਲਦੇ ਆ।
ਧਮਕੀਆਂ ਆ ਰਹੀਆਂ ਨੇ ਨਾਲ ਦੀ ਨਾਲ ਹੀ। ਆਹ ਹਾਲਾਤ ਨੇ।
ਕਿੱਦਾਂ ਦਾ ਕਰੀਏ? ਉਹ ਮਰਨਾ ਦੇਖਣਾ ਹੈਗਾ ਹੀ ਹੈ ਤੇ ਕੱਢੇ ਕਿਉਂ ਮਰੀਏ? ਕੱਲਾ ਕੱਲਾ ਕਰਕੇ ਬੰਦੇ ਆਪਣੇ ਘਰਾਂ 'ਚ ਬੈਠੇ, ਚੁੱਕਾ ਚੁੱਕਾ ਪਿੰਡ 'ਚ ਵੜਦਾ ਕਿਉਂਕਿ।
ਅੱਜ।
ਜੇ ਆਪਾਂ ਸਾਰੇ ਇਕੱਠੇ ਹੋ ਕੇ ਬੈਠੇ ਆ ਤੇ ਤੁਹਾਡੀ ਹਿੰਮਤ ਨਹੀਂ ਪੈਣੀ ਸਾਡੇ ਨਾਲ ਲੱਗਣ ਦੀ।
ਇੱਕ ਮਿੰਟ ਬੋਲਣ ਤੋਂ ਬਾਅਦ ਚ ਕਰ ਦਿਓ, ਦੋ ਦਸ ਕੁ ਮਿੰਟ ਵੇਟ।
ਸੋ ਦੱਸ ਦੇਣਾ ਚਾਹੁੰਦੇ ਆ ਜੀ ਕਿ ਇਸ ਵੇਲੇ ਸਟੇਜ ਚੱਲ ਰਹੀ ਹੈ, ਇਸ ਵੇਲੇ ਮੀਟਿੰਗ ਚੱਲ ਰਹੀ ਹੈ ਇਸ ਗੰਭੀਰ ਮਸਲੇ ਨੂੰ ਲੈ ਕੇ, ਤੇ ਮੀਟਿੰਗ ਚੱਲਦੀ ਦੇ ਵਿੱਚ ਵੀ ਲਗਾਤਾਰ ਥ੍ਰੈਡ, ਲਗਾਤਾਰ ਧਮਕੀ ਭਰੀਆਂ ਜਿਹੜੀਆਂ ਕਾਲ ਨੇ ਉਹ ਆ ਰਹੀਆਂ ਵਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਪ੍ਰਸ਼ਾਸਨ ਦੀ ਨਲਾਇਕੀ ਤੇ ਘਟੀਆ ਕਾਰਗੁਜ਼ਾਰੀ ਦਾ ਨਤੀਜਾ ਕਿ ਅੱਜ ਜੰਡਿਆਲਾ ਗੁਰੂ ਸ਼ਹਿਰ ਨਿਵਾਸੀਆਂ ਨੂੰ ਨਿਕਲ ਕੇ ਇਸ ਹਾਲ ਦੇ ਵਿੱਚ ਮੀਟਿੰਗ ਕਰਨ ਲਈ ਆਉਣਾ ਪਿਆ। ਔਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਕੱਲ ਜੰਡਿਆਲਾ ਗੁਰੂ ਥਾਣੇ ਦੇ ਵਿੱਚ ਦੋ ਤੋਂ ਤਿੰਨ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਛੱਡ ਦਿੱਤਾ ਗਿਆ, ਚਿੱਟੇ ਦੇ ਵਪਾਰੀਆਂ ਨੂੰ। ਉਹਨਾਂ ਨੂੰ ਛੱਡਣ ਦੇ ਵਿੱਚ ਜਿਹੜਾ ਵਾ ਉਹ ਕਿਸ ਕਿਸ ਬੰਦੇ ਦਾ ਹੱਥ ਸੀਗਾ, ਉਸ ਚੀਜ਼ ਦਾ ਅਸੀਂ ਜਿਹੜਾ ਵਾ ਉਹ ਜਵਾਬ ਪ੍ਰਸ਼ਾਸਨ ਅਧਿਕਾਰੀਆਂ ਤੋਂ, ਡੀਐਸਪੀ ਰਵਿੰਦਰਪਾਲ ਜੀ ਤੋਂ ਵੀ ਲਵਾਂਗੇ। ਸੋ
ਕੀ ਹੋਇਆ ਵੀਰ ਅੱਜ ਹੁਣ ਤੱਕ?
ਅੱਜ ਫਿਰ ਮੈਨੂੰ ਇੱਥੇ ਜਦੋਂ ਆਪਾਂ ਸਭ ਇਕੱਠੇ ਹੋਏ ਆ ਤੇ ਇਹਦੇ ਵਿੱਚ ਵੀ ਮੈਨੂੰ ਥ੍ਰੈਡ ਦੀਆਂ ਕੋਲਾਂ ਆਉਂਦੀਆਂ ਪਈਆਂ ਵਾ, ਬਿੱਲਾ ਬਿੱਲਾ ਅਰਜਨ ਮੰਗੇ ਦੇ ਪੈਸੇ ਦੀ ਫਿਰੌਤੀ ਮੰਗੀ ਜਾ ਰਹੀ ਆ।
ਕੀ ਕੀ ਕਿਹਾ? ਕਿੱਥੋਂ ਦਾ ਬੰਦਾ ਹੈ?
ਪੰਜਾਹ ਲੱਖ ਰੁਪਈਆ ਮੰਗਦੇ ਸੀ, ਨੌ ਲੱਖ ਰੁਪਈਏ ਦੇ ਆ ਗਏ ਆ।
ਤੇ ਤੁਹਾਡਾ ਕਾਰੋਬਾਰ ਕੀ ਹੈ?
ਕਰਿਆਨਾ ਸਟੋਰ ਦਾ ਵਾ। ਪੁਲਿਸ ਬਹੁਤ ਵੱਡਾ ਕਾਰੋਬਾਰ ਸੀ, ਸਭ ਖਤਮ ਕਰ ਦਿੱਤਾ ਇਹਨਾਂ ਨੇ।
ਬਹੁਤ ਵੱਡਾ।
ਸਾਡੀ ਦੁਕਾਨ 'ਤੇ ਇੱਕ ਮਹੀਨੇ ਵਿੱਚ ਮੈਂ ਪੰਜ ਦਿਨ ਬੈਠਾ ਹੋਵਾਂਗਾ ਦੁਕਾਨ 'ਤੇ। ਦੋ ਹੀ ਡੀ ਸੀ ਦਫ਼ਤਰ, ਐਸ ਐਸ ਪੀ ਦਫ਼ਤਰ, ਜੇ ਡੀ I ਜੀ ਦੇ ਪੇਸ਼ ਹੁੰਦੇ ਆ, ਅੱਗੋਂ ਸਿਕਿਉਰਟੀ ਦੀ ਕੋਈ ਵੀ ਹਜੇ ਤੱਕ ਆਪਾਂ ਨੂੰ ਸਿਕਿਉਰਟੀ ਗਾਰਡ ਨਹੀਂ ਦਿੱਤਾ ਗਿਆ। ਆਪਣਾ ਸਿਕਿਉਰਟੀ ਗਾਰਡ ਮੁਹੱਈਆ ਕਰਾਇਆ ਗਿਆ ਵਾ। ਅਤੇ ਜਿੱਦਣ ਸਾਡੀ ਦੁਕਾਨ 'ਤੇ ਗੋਲੀਆਂ ਚੱਲੀਆਂ, ਐਸ ਐਚ ਓ ਕਹਿੰਦਾ ਮੈਂ ਤਿੰਨ ਤਿੰਨ ਵਾਰ ਤੁਹਾਡੀ ਦੁਕਾਨ 'ਤੇ ਆਉਂਦਾ ਵਾਂ ਅਤੇ ਕੈਮਰੇ ਦੀ ਰਿਕਾਰਡਿੰਗ ਦਸ ਦਿਨ ਪੰਦਰਾਂ ਦਿਨ ਦੀ ਹੋਣੀ ਆ, ਅਤੇ ਉਹਨਾਂ ਰਿਕਾਰਡਿੰਗ ਵਿੱਚੋਂ ਜੇ ਕੱਢ ਕੇ ਪੰਦਰਾਂ ਦਿਨਾਂ ਵਿੱਚੋਂ ਐਸ ਐਚ ਓ ਇੱਕ ਵਾਰੀ ਵੀ ਆਇਆ ਹੋਵੇ ਅਤੇ ਆਪਣੇ ਦੁਕਾਨ ਦੀ ਸ਼ਟਰ ਬੰਦ ਕਰਕੇ ਉਹਦੇ ਨਾਲ ਹੀ ਮੈਂ ਦੁਕਾਨ ਆਪਣੀ ਲਾ ਦਾਂਗਾ।
ਤੇ ਤੁਹਾਨੂੰ ਕੀ ਲੱਗਦਾ ਪੁਲਿਸ ਕਿਤੇ ਡਬਲ ਰੋਲ ਤੇ?
ਪੁਲਿਸ ਕੁਛ ਵੀ ਨਹੀਂ ਕਰ ਰਹੀ। ਡੀ I ਜੀ ਨੂੰ ਫੋਨ ਕੀਤਾ ਜਿੱਦਣ ਗੋਲੀਆਂ ਚੱਲ ਰਹੀਆਂ, ਉਸ ਤੋਂ ਇੱਕ ਦਿਨ ਮੈਂ ਪਹਿਲਾਂ ਫੋਨ ਕੀਤਾ ਵਾ ਵੀ ਸਰ ਸਾਡੇ ਫਿਰੌਤੀ ਦੀ ਕੋਲ ਆ ਰਹੀ, ਕੱਲ੍ਹ ਕਹਿੰਦੇ ਅਸੀਂ ਗੋਲੀ ਚਲਾਉਣੀ ਆ। ਮੈਂ ਉਹਨਾਂ ਨੇ ਕਿਹਾ ਕੀ ਕਹਿੰਦੇ, ਭੁਪਿੰਦਰ ਤੈਨੂੰ ਕੀ ਚਾਹੀਦਾ? ਮੈਂ ਕਿਹਾ ਮੈਨੂੰ ਕੋਈ ਸਿਕਿਉਰਟੀ ਗਾਰਡ ਅਲਾਊਡ ਕਰ ਦਿਓ ਦੁਕਾਨ 'ਤੇ, ਮੈਂ ਐਸ ਐਚ ਓ ਨਾਲ ਗੱਲ ਕਰਦਾ। ਅਤੇ ਅਗਲੇ ਹਾਂਜੀ, ਇਹ ਮੈਨੂੰ ਉਹਨਾਂ ਦੀ ਰਿਕਾਰਡਿੰਗ ਆਈ ਆ, ਮੈਂ ਤੁਹਾਨੂੰ ਸੁਣਾ ਦਿੰਦਾ ਵਾ।
ਕੋਈ ਰਿਕਾਰਡਿੰਗ ਸੁਣਾਓਗੇ ਹੁਣੇ?
ਤੁਹਾਡੇ ਦੇ ਇੱਥੇ ਲਾ ਥੱਲੇ ਆ।
ਕਿਹਨੂੰ ਆ ਗਈ? ਭਾਜੀ ਆਪਾਂ ਕੀ ਕਰਦੇ ਭਾਜੀ, ਮੈਂ ਚੱਲਿਆ।
ਕਿਉਂ, ਤੁਸੀਂ ਕਿਉਂ ਜਾਣਾ ਵਾ?
ਉਹ ਭਾਜੀ ਤੁਹਾਡਾ ਕੋਈ ਭਰੋਸਾ ਜੰਡਿਆਲੇ ਦਾ?
ਮੋਹਿਤ ਨੂੰ ਲੈ ਆਓ।
ਹਾਂਜੀ ਸਰ, ਕੀ ਨਾਮ ਜੀ ਤੇ ਅੱਜ ਦਾ ਜਿਹੜਾ ਅਹ, ਵਾਤਾਵਰਨ ਹੈ, ਕੀ ਚੱਲਦਾ ਪਿਆ?
ਹਾਂਜੀ, ਤਰਲੋਕ ਸਿੰਘ ਬਿੱਟਾ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੰਡਿਆਲਾ ਗੁਰੂ ਤੋਂ ਜੀ।
ਅੱਜ ਜਿਹੜਾ ਮਾਹੌਲ ਹੈ, ਅੱਜ ਦੁਕਾਨਾਂ ਕਾਹਦੇ ਵਾਸਤੇ ਬੰਦ ਕੀਤੀਆਂ ਗਈਆਂ, ਕੀ ਕਾਰਨ ਸੀ ਬੰਦ ਕਰਨ ਦਾ, ਅੱਜ ਇਹ ਮੀਟਿੰਗ ਕਿਸ ਗੱਲ ਦੀ ਹੈ?
ਇਹ ਜੋ ਅੱਜ ਬੰਦ ਹੋਇਆ ਵਾ, ਇਹ ਅੱਜ ਇੱਕਦਮ ਫੈਸਲਾ ਨਹੀਂ ਲਿਆ ਗਿਆ। ਇਹ ਇਹਨਾਂ ਦੀ ਜੋ ਝਾੜੂ ਸਰਕਾਰ ਆ, ਇਹਦੀ ਤਿੰਨਾਂ ਸਾਲਾਂ ਦੀ ਕਾਰਜਕਾਰੀ ਦੇਖਦੇ ਹੋਏ, ਇਹਨਾਂ ਦੀਆਂ ਇਹ ਜਿਹੜੀਆਂ ਮਾੜੀਆਂ ਹਰਕਤਾਂ ਦੇਖਦੇ ਹੋਏ ਅੱਜ ਸ਼ਹਿਰ ਵਾਸੀਆਂ ਨੂੰ ਇਸ ਤਰ੍ਹਾਂ ਏਕਾ ਕਰਕੇ ਤੇ ਇੱਕ ਥਾਂ ਤੇ ਬੈਠਣਾ ਪਿਆ, ਕਿਉਂਕਿ ਕੱਲਾ ਕੱਲਾ ਜੋ ਦੁਕਾਨਦਾਰ ਆੜ੍ਹਤੀਆ ਵਾ, ਉਹ ਇਸ ਫਿਰੌਤੀਆਂ ਵਾਲੇ ਸਿਸਟਮ ਤੋਂ ਤੰਗ ਹੋਇਆ ਪਿਆ ਵਾ।
ਹੁਣ ਜਿਵੇਂ ਅੱਜ ਇੱਕ ਮੀਟਿੰਗ ਹੋ ਰਹੀ ਸੀ ਤੇ ਫਿਰ ਉੱਥੇ ਹੀ ਅ, ਫਰੋਤੀ ਦੀ ਕਾਲ ਆ ਗਈ ਦੋ ਜਣਿਆਂ ਨੂੰ, ਕੀ ਸਮਝਦੇ ਹੋ ਕਿੰਨੇ ਕੁ ਪੁਲਿਸ ਦਾ ਡਰਾਵਾ ਕਿੰਨਾ ਕੁ?
ਹਾਂ, ਇਹ ਜੀ ਇਹ ਸਾਰੀ ਇਹ ਨਾਕਾਮੀ ਆ। ਇਹਦਾ ਮਤਲਬ ਇਹ ਆ ਵੀ ਪੁਲਿਸ ਆਪਣਾ ਕੰਮ ਕਰਦੀ ਪਈ ਆ, ਪੁਲਿਸ ਆਪਣੇ ਖਾਤੇ ਵਿੱਚ ਆਪਣਾ ਕੰਮ ਕਰਦੀ ਪਈ ਆ, ਆਪਣੀਆਂ ਤਨਖਾਹਾਂ ਲੈਂਦੀ ਪਈ ਆ, ਉਹਦੇ ਵਿੱਚ ਕੋਈ ਬ੍ਰੇਕ ਨਹੀਂ ਗੀ, ਠੀਕ ਆ। ਪਰ ਇਹਦੇ ਨਾਲ ਜਿਹੜੇ ਫਿਰੌਤੀਆਂ ਮੰਗਣ ਵਾਲੇ ਉਹ ਵੀ ਆਪਣਾ ਕੰਮ ਇਹ ਤੋਂ ਵੀ ਜ਼ਿਆਦਾ ਸਪੀਡ ਨਾਲ ਕਰਦੇ ਪਏ ਆ, ਜੋ ਕਿ ਜਿਨ੍ਹਾਂ ਨੇ ਵੇਟ ਨਹੀਂ ਕੀਤੀ, ਵਿੱਚੇ ਲਾਈਵ ਹੀ ਕਾਲ ਕਰ ਦਿੱਤੀ ਤੇ ਉਹ ਸਾਰੀ ਲਾਈਵ ਆਪਾਂ ਮਾਈਕ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਰੱਖੀ ਆ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਬੰਦੇ ਬੈਠੇ ਹੋਏ ਇਹਨਾਂ ਦੇ?
ਬਿਲਕੁਲ ਜੀ, ਹੋ ਸਕਦਾ, ਕਿਉਂਕਿ ਇਹਦੇ ਵਿੱਚ ਕਿਹੜਾ ਮੂੰਹ ਤੇ ਲਿਖਿਆ ਵਾ ਵੀ ਕੌਣ ਕਿਹਦੇ ਵੱਲ ਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਤੇ ਇਹੀ ਕਰਦੇ ਆ ਕਿ ਜੇ ਤੇ ਸਾਫ ਸੁਥਰਾ ਮਾਹੌਲ ਸ਼ਹਿਰ ਵਾਸੀਆਂ ਨੂੰ ਸਰਕਾਰ ਦੇ ਸਕਦੀ ਆ ਤੇ ਠੀਕ ਆ, ਨਹੀਂ ਤੇ ਆਪਣੇ ਹੱਥ ਖੜੇ ਕਰ ਦੇਵੇ ਇੱਕ ਵਾਰੀ ਬਾਜ਼ਾਰ ਵਿੱਚੋਂ। ਜਿਹੜੇ ਰੋਜ਼ ਟਿਊ ਟਿਊ ਕਰਦੇ ਲੰਘਦੇ ਆ, ਇਹ ਇਹਦੀ ਥਾਂ ਤੇ ਹੱਥ ਖੜੇ ਕਰਕੇ ਲੰਘ ਜਾਣ ਵੀ ਸਾਡੇ ਹੱਥ ਵੱਸ ਕੁਛ ਨਹੀਂ ਹੈਗਾ।